ਤੁਸੀਂ ਕਿਹੜੀ ਇਮਾਨਦਾਰੀ ਦੀ ਗੱਲ ਕਰਦੇ ਹੋ? ਸਰਕਾਰੀ ਮੁਲਾਜ਼ਮਾਂ ਕੋਲੋਂ ਤੁਸੀਂ ਪੈਸੇ ਇਕੱਠੇ ਕਰੋਗੇ, ਫਿਰ ਉਹਨਾਂ ਕੋਲੋਂ ਇਮਾਨਦਾਰੀ ਭਾਲੋਗੇ? ਦੇ ਜਨਰਲ ਸਕੱਤਰ ਅਜੇਪਾਲ ਸਿੰਘ ਅਟਵਾਲ ਜੀ ਨੇ 6/2 ਨੂੰ ਭਗਵੰਤ ਮਾਨ ਜੀ ਨੂੰ ਚਿੱਠੀ ਲਿਖੀ ਹੈ। ਸਾਡੇ ਪਾਵਰ ਇੰਜੀਨੀਅਰਸ ਕੋਲੋਂ ਪੈਸੇ ਇਕੱਠੇ ਕਰਨ ਵਾਸਤੇ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਕਿ ਦਿੱਲੀ ਵਾਸਤੇ ਫੰਡ ਦਿਓ ਔਰ ਇਹਦੀ ਪ੍ਰੋਪਰ ਜਾਂਚ ਕਰਾਈ ਜਾਵੇ। ਕਿਆ ਇਹ ਹੈ ਕੱਟੜ ਇਮਾਨਦਾਰਾਂ ਦਾ ਅਸਲੀ ਚਿਹਰਾ? ਕਦ ਤੱਕ ਇਸ ਤਰ੍ਹਾਂ ਦੀ ਝੂਠ ਔਰ ਫਰੇਬ ਦੀ ਰਾਜਨੀਤੀ ਕਰਨਗੇ ਆਮ ਆਦਮੀ ਪਾਰਟੀ? ਭਗਵੰਤ ਮਾਨ ਨੂੰ ਇਸ ਗੱਲ ਦਾ ਜਵਾਬ ਦੇਣਾ ਪਏਗਾ ਕਿ ਪੰਜਾਬ ਦੇ EMPLOYEES ਤੋਂ ਕਿੰਨੇ ਕਰੋੜਾਂ ਦਾ ਫੰਡ ਜਿਹੜਾ ਇਕੱਠਾ ਕੀਤਾ ਗਿਆ ਔਰ ਦਿੱਲੀ ਇਲੈਕਸ਼ਨ 'ਚ ਵਰਤਿਆ ਗਿਆ। ਇਹਨਾਂ ਨੇ ਕਰੋੜਾਂ ਰੁਪਈਆ ਪੰਜਾਬ ਤੋਂ ਇਕੱਠਾ ਕਰਕੇ ਭੇਜਿਆ ਔਰ ਇਹ ਇੱਕ ਐਸੋਸੀਏਸ਼ਨ ਨੇ ਇਸ ਗੱਲ ਦੇ ਉੱਤੇ ਇਤਰਾਜ਼ ਜਤਾਇਆ, ਲੇਕਿਨ ਕਿੰਨੇ ਐਸੇ ਸਰਕਾਰੀ ਅਫਸਰ ਨੇ ਜਿਹੜੇ ਚੁੱਪ ਕਰਕੇ ਪੈਸੇ ਦਿੰਦੇ ਨੇ?
ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ, ਕੀ ਉਸ ਚਿੱਠੀ ਦੇ ਵਿੱਚ ਹੈ?
ਮੇਰੇ ਕੋਲ ਵੀ ਉਹ ਚਿੱਠੀ ਪਹੁੰਚੀ ਹੈ। ਪੀਐਸਈਬੀ ਜਿਹੜੀ ਐਸੋਸੀਏਸ਼ਨ ਹੈ, ਇੰਜੀਨੀਅਰਸ ਐਸੋਸੀਏਸ਼ਨ, ਉਸਨੇ ਭਗਵੰਤ ਮਾਨ ਜੀ ਨੂੰ ਚਿੱਠੀ ਲਿਖੀ ਹੈ ਕਿ ਕਿਸ ਤਰੀਕੇ ਦੇ ਨਾਲ ਇਲੈਕਟ੍ਰਿਸਿਟੀ ਬੋਰਡ ਦੇ ਇੰਜੀਨੀਅਰਸ ਦੇ ਉੱਤੇ ਪ੍ਰੈਸ਼ਰ ਪਾ ਕੇ ਦਿੱਲੀ ਇਲੈਕਸ਼ਨਸ ਵਾਸਤੇ ਫੰਡ ਇਕੱਠੇ ਕਰਨ ਦਾ ਜਿਹੜਾ ਹੈਗਾ ਪ੍ਰੈਸ਼ਰ ਪਾਇਆ ਗਿਆ ਸੀ ਕਿ ਪੈਸੇ ਦਿਓ। ਜੇ ਇੱਕ ਮਹਿਕਮੇ ਦੀ ਇਹ ਗੱਲ ਹੈ ਤੇ ਇਹਦਾ ਮਤਲਬ ਸਾਰੇ ਪੰਜਾਬ ਚੋਂ ਕਿੰਨਾ ਕੁ ਪੈਸਾ ਇਕੱਠਾ ਕਰਕੇ ਦਿੱਲੀ ਚੁਣਾਵ ਦੇ ਵਿੱਚ ਪੰਜਾਬ ਚੋਂ ਗਿਆ ਹੋਏਗਾ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। ਬਹੁਤ ਅਲਾਰਮਿੰਗ ਸਿਚੁਏਸ਼ਨ ਹੈ। ਜਿਹੜੇ ਅਫਸਰਾਂ ਕੋਲੋਂ ਤੁਸੀਂ ਪੈਸੇ ਇਕੱਠੇ ਕਰਨ ਵਾਸਤੇ ਲਾਓਗੇ, ਕੱਲ੍ਹ ਨੂੰ ਉਹਨਾਂ ਕੋਲੋਂ ਕਿਹੜੀ ਇਮਾਨਦਾਰੀ ਦੀ ਉਮੀਦ ਕਰਦੇ ਹੋ? ਔਰ ਇਹ ਐਲੀਗੇਸ਼ਨ ਅਸੀਂ ਨਹੀਂ ਲਗਾ ਰਹੇ। ਇਸ ਵਿਸ਼ੇ ਦੇ ਉੱਤੇ ਪੀਐਸਈਬੀ ਇੰਜੀਨੀਅਰਸ ਐਸੋਸੀਏਸ਼ਨ ਦੇ ਜਨਰਲ ਸਕੱਤਰ ਅਜੇਪਾਲ ਸਿੰਘ ਅਟਵਾਲ ਜੀ ਨੇ 6/2 ਨੂੰ ਭਗਵੰਤ ਮਾਨ ਜੀ ਨੂੰ ਚਿੱਠੀ ਲਿਖੀ ਹੈ ਕਿ ਸਾਡੇ ਪਾਵਰ ਇੰਜੀਨੀਅਰਸ ਕੋਲੋਂ ਪੈਸੇ ਇਕੱਠੇ ਕਰਨ ਵਾਸਤੇ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਕਿ ਦਿੱਲੀ ਵਾਸਤੇ ਫੰਡ ਦਿਓ ਔਰ ਇਹਦੀ ਪ੍ਰੋਪਰ ਜਾਂਚ ਕਰਾਈ ਜਾਵੇ। ਇਹ ਕੀ ਹੋ ਰਿਹਾ ਪੰਜਾਬ ਦੇ ਵਿੱਚ? ਕਿਆ ਇਹ ਹੈ ਕੱਟੜ ਇਮਾਨਦਾਰਾਂ ਦਾ ਅਸਲੀ ਚਿਹਰਾ? ਕਦ ਤੱਕ ਇਸ ਤਰ੍ਹਾਂ ਦੀ ਝੂਠ ਔਰ ਫਰੇਬ ਦੀ ਰਾਜਨੀਤੀ ਕਰਨਗੇ ਆਮ ਆਦਮੀ ਪਾਰਟੀ? ਭਗਵੰਤ ਮਾਨ ਨੂੰ ਇਸ ਗੱਲ ਦਾ ਜਵਾਬ ਦੇਣਾ ਪਏਗਾ ਕਿ ਪੰਜਾਬ ਦੇ EMPLOYEES ਤੋਂ ਕਿੰਨੇ ਕਰੋੜਾਂ ਦਾ ਫੰਡ ਜਿਹੜਾ ਇਕੱਠਾ ਕੀਤਾ ਗਿਆ ਔਰ ਦਿੱਲੀ ਇਲੈਕਸ਼ਨਾਂ 'ਚ ਵਰਤਿਆ ਗਿਆ। ਪੰਜਾਬ ਦੇ ਲੋਕਾਂ ਤੋਂ ਕਿੰਨਾ ਫੰਡ ਇਕੱਠਾ ਕਰਕੇ ਤੁਸੀਂ ਦਿੱਲੀ ਦੇ ਇਲੈਕਸ਼ਨਾਂ 'ਚ ਭੇਜਿਆ, ਪੰਜਾਬ ਦੀ ਜਨਤਾ ਨੂੰ ਇਸ ਗੱਲ ਦਾ ਜਵਾਬ ਦੇਣਾ ਪਏਗਾ। ਤੁਸੀਂ ਕਿਹੜੀ ਇਮਾਨਦਾਰੀ ਦੀ ਗੱਲ ਕਰਦੇ ਹੋ? ਸਰਕਾਰੀ ਮੁਲਾਜ਼ਮਾਂ ਕੋਲੋਂ ਤੁਸੀਂ ਪੈਸੇ ਇਕੱਠੇ ਕਰੋਗੇ, ਫਿਰ ਉਹਨਾਂ ਕੋਲੋਂ ਇਮਾਨਦਾਰੀ ਭਾਲੋਗੇ? ਇੱਕ ਸੈਲਰੀਡ EMPLOYEE ਕਿੱਥੋਂ ਪੈਸਾ ਦੇ ਸਕਦਾ? ਕਿਸੇ ਨਾ ਕਿਸੇ ਗਲਤ ਤਰੀਕੇ ਤੋਂ ਹੋਗਾ। ਇਹਦਾ ਮਤਲਬ ਇਹ ਹੋਇਆ ਕਿ ਤੁਸੀਂ ਤੇ ਆਪਣੇ EMPLOYEES ਨੂੰ ਗਲਤ ਰਸਤੇ ਚੱਲਣ ਵਾਸਤੇ ਮਜਬੂਰ ਕਰਦੇ ਪਏ ਹੋ। ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ ਔਰ ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਔਰ ਭਾਰਤੀ ਜਨਤਾ ਪਾਰਟੀ ਇਹ ਮੰਗ ਕਰਦੀ ਹੈ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਕੀਤੀ ਜਾਵੇ।
ਸਰ, ਕੋਈ ਪਤਾ ਲੱਗਿਆ ਕਿੰਨੇ ਕਿੰਨੇ ਕੁ ਪੈਸਿਆਂ ਦੀ ਜਿਹੜੀ ਮੰਗ ਕੀਤੀ ਗਈ ਸੀ?
ਇਹਨਾਂ ਨੇ ਕਰੋੜਾਂ ਰੁਪਈਆ ਪੰਜਾਬ ਤੋਂ ਇਕੱਠਾ ਕਰਕੇ ਭੇਜਿਆ।
ਔਰ ਇਹ ਇੱਕ ਐਸੋਸੀਏਸ਼ਨ ਨੇ ਇਸ ਗੱਲ ਦੇ ਉੱਤੇ ਇਤਰਾਜ਼ ਜਤਾਇਆ, ਲੇਕਿਨ ਕਿੰਨੇ ਐਸੇ ਸਰਕਾਰੀ ਅਫਸਰ ਨੇ ਜਿਹੜੇ ਚੁੱਪ ਕਰਕੇ ਪੈਸੇ ਦਿੰਦੇ ਨੇ, ਪਲੰਪ ਪੋਸਟਿੰਗਸ ਲੈਣ ਵਾਸਤੇ ਪੈਸੇ ਦਿੰਦੇ ਨੇ। ਔਰ ਅੱਜ ਇਸ ਗੱਲ ਤੋਂ ਸਾਬਤ ਹੋ ਗਿਆ ਕਿ ਪੰਜਾਬ ਦੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਵਾਂਗਰ ਦੇਸ਼ ਦੀ ਸਭ ਤੋਂ ਭ੍ਰਸ਼ਟਤਮ ਸਰਕਾਰ ਬਣ ਕੇ ਰਹਿ ਗਈ ਹੈ। ਇਹ ਅੱਜ ਸਾਬਤ ਹੋ ਗਿਆ।